ਹਾਂਜੀ, ਨੇਹਾ ਜੀ ਤੇ ਪ੍ਰਜੋਤ ਸਿੰਘ ਜੀ, ਮੇਰਾ ਪਹਿਲਾ ਸਵਾਲ ਆਪ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਜੀ।
ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਜੀ।
ਮੈਂ ਕਹਿੰਦਾ ਅੱਗੇ ਅੱਗੇ ਨਾ ਹੋ ਜੀ। ਠੀਕ ਹੈ, ਆਵਾਜ਼ ਵੀ ਕਲੀਅਰ ਆ ਜਾਏ ਨਹੀਂ।
ਮੈਂ ਵੀ ਆ ਗਿਆ।
ਹਾਂਜੀ, ਤੇ ਕੌਣ ਦੱਸੇਗਾ? ਪ੍ਰਜੋਤ ਸਿੰਘ ਦੱਸਣਗੇ ਜੀ। ਪ੍ਰਜੋਤ ਸਿੰਘ।
ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ
ਤੇਗ
ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਾਹਿਬ ਜੀ, ਬਿਲਕੁਲ ਸਹੀ ਜਵਾਬ ਹੈ ਜੀ।
ਬਹਾਦਰ ਸਾਹਿਬ ਜੀ।
ਅਗਲਾ ਸਵਾਲ ਇਸੇ ਨਾਲ ਜੁੜਿਆ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਕੋਈ ਕਮੀ ਪੇਸ਼ੀ ਲੱਗੀ ਹੈ, ਉਹ ਵੀ ਦੱਸੋ, ਸੁਧਾਰ ਕਰਾਂਗੇ ਜੀ।
ਬਿਲਕੁਲ ਜੀ।
ਕੌਣ ਦੱਸੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਦਾ ਨਾਮ? ਪ੍ਰਜੋਤ ਸਿੰਘ ਜੀ। ਚਲੋ ਪ੍ਰਜੋਤ ਸਿੰਘ ਦੱਸੋ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ
ਹਰਗੋਬਿੰਦ ਸਾਹਿਬ
ਗੋਬਿੰਦ ਸਾਹਿਬ।
ਸਾਹਿਬ ਜੀ, ਕੀ ਬਾਤ ਹੈ ਜੀ।
ਜੀ।
ਅਗਲਾ ਸਵਾਲ ਇਸੇ ਨਾਲ ਫਿਰ ਤੋਂ ਜੁੜਿਆ ਹੋਇਆ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹਾਂ,
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਰਗੋਬਿੰਦ ਸਾਹਿਬ ਜੀ ਦੇ।
ਕਈ ਵੀਰ ਭੈਣ ਕਹਿੰਦੇ ਹਨ ਜਵਾਬ ਜਲਦੀ ਦਿੰਦੇ ਹੋ, ਟਾਈਪ ਕਰਨ ਲੱਗ ਟਾਈਮ ਲੱਗ ਜਾਂਦਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀਡੀਓ ਨੂੰ ਪਾਉਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ ਜੀ। ਤੇ ਦੋਨਾਂ ਨੇ ਹੱਥ ਖੜੇ ਕੀਤੇ ਨਹੀਂ, ਜੀ ਨੂੰ ਮੌਕਾ ਦਿੱਤਾ ਹੈ।
ਗੁਰੂ ਅਰਜਨ ਸਾਹਿਬ ਜੀ।
ਗੁਰੂ ਅਰਜਨ ਸਾਹਿਬ ਜੀ, ਬਿਲਕੁਲ, ਕੀ ਬਾਤ ਹੈ ਜੀ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ।
ਜੀ, ਅਰਜਨ ਸਾਹਿਬ ਜੀ।
ਅਗਲਾ ਸਵਾਲ ਇਸੇ ਨਾਲ ਜੁੜਿਆ ਹੋਇਆ ਫਿਰ ਤੋਂ,
ਤੁਸੀਂ ਅੱਜ ਕਰਕੇ ਕੀ ਲਿਆਏ ਹੋ ਕੁਐਸਚਨਾਂ ਦਾ?
ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਗੋਬਿੰਦ ਸਿੰਘ ਤੋਂ ਸਟਾਰਟ ਕੀਤੀ ਆਪਾਂ ਗੱਲ। ਦੇਖੋ, ਗੁਰੂ ਗੋਬਿੰਦ ਸਿੰਘ ਦੇ ਪਿਤਾ ਜੀ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ, ਤੇ ਹੁਣ ਉਹ ਪੁੱਛ ਰਹੇ ਹਾਂ ਕਿ ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ। ਹਾਂਜੀ।
ਇੱਕ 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 ਲੜੀ ਚੱਲ ਰਹੀ ਹੈ, ਲੜੀ।
ਤੁਸੀਂ ਸਾਰੇ ਪਿਤਾ ਦੇ ਪਿੱਛੇ ਪੈ ਗਏ।
ਮਤਲਬ ਕਿ ਇਹ ਲਾਈਨ ਬਣਾਈ ਹੈਗੀ ਪੂਰੀ ਪ੍ਰੋਪਰ।
ਜੀ ਜੀ ਜੀ, ਆਪ ਜੀ ਨੂੰ ਫਿਰ ਪਤਾ ਲੱਗੇਗਾ, ਦੇਖੋ ਕਿਵੇਂ ਸਾਰੀ ਲੜੀ ਜੁੜੀ ਹੋਈ ਹੈ ਇੱਕ ਦੂਜੇ ਨਾਲ।
ਬਿਲਕੁਲ, ਵੈਸੇ ਵਧੀਆ ਥੀਮ ਹੈਗੀ, ਪਤਾ ਹੋਣਾ ਚਾਹੀਦਾ ਹੈਗਾ।
ਗੁਰੂ ਅਰਜਨ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਤੇ ਵੀਡੀਓ ਨੂੰ ਸ਼ੇਅਰ, ਮੈਂ ਫਿਰ ਬੇਨਤੀ ਕਰ ਰਿਹਾ, ਸ਼ੇਅਰ ਕਰਦਿਆ ਕਰੋ, ਜਾਣਕਾਰੀ ਹਰ ਕਿਸੇ ਤੱਕ ਪਹੁੰਚੇ, ਬੱਚਿਆਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ।
ਹਾਂਜੀ।
ਕੀ ਹੁੰਦਾ ਕਈ ਵਾਰ ਨਾ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਨੇ,
ਪੇਪਰ ਵਿੱਚ ਵੀ ਆ ਜਾਂਦੇ।
ਬਿਲਕੁਲ ਜੀ।
ਤੇ ਇਸ ਕਰਕੇ ਜ਼ਰੂਰ ਤਿਆਰੀ ਹੋਣੀ ਚਾਹੀਦੀ ਹੈ ਜੀ। ਕੌਣ ਦੱਸੇਗਾ? ਪ੍ਰਜੋਤ ਸਿੰਘ ਜੀ। ਜੀ, ਗੁਰੂ ਰਾਮਦਾਸ ਜੀ,
ਗੁਰੂ ਰਾਮਦਾਸ ਜੀ।
ਰਾਮਦਾਸ ਜੀ।
ਬਿਲਕੁਲ ਸਹੀ ਜਵਾਬ ਹੈ ਜੀ, ਗੁਰੂ ਰਾਮਦਾਸ ਜੀ। ਦੇਖੋ ਜੀ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਉਹਨਾਂ ਦੇ ਸੁਪੁੱਤਰ ਗੁਰੂ ਅਰਜਨ ਸਾਹਿਬ ਜੀ।
ਜੀ। ਜੀ।
ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ।
ਹਾਂਜੀ। ਹਾਂਜੀ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਸੁਪੁੱਤਰ ਗਾਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ।
ਜੀ। ਜੀ।
ਨੌਵੇਂ ਪਾਤਸ਼ਾਹ, ਠੀਕ ਹੈ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਸੁਪੁੱਤਰ ਗਾਹਾਂ ਗੁਰੂ
ਨੌਵੇਂ ਪਾਤਸ਼ਾਹ।
ਗੋਬਿੰਦ ਸਿੰਘ।
ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ, ਜੋ ਕਿ 10ਵੇਂ ਪਾਤਸ਼ਾਹ ਸਨ।
ਜੀ।
ਠੀਕ ਹੈ ਨਾ ਜੀ? ਤਾਂ ਜੁੜ ਗਈ ਨਾ ਇੱਕ ਚੈਨ ਜਿਹੜੇ
ਵੈਸੇ ਬਹੁਤ ਵਧੀਆ ਥੀਮ ਆਗੀ ਇਹ। ਵੈਸੇ ਸਾਨੇ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ ਹੋਈ ਹੈਗੀ, ਇਹ ਬਾਈ ਚਾਂਸ।
ਨਹੀਂ, ਪਤਾ ਹੋਣਾ ਚਾਹੀਦਾ। ਦੇਖੋ, ਆਪਾਂ ਵੱਖ-ਵੱਖ ਸਥਾਨਾਂ ਤੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੇ ਸਾਨੂੰ ਪਤਾ ਹੋਣਾ ਚਾਹੀਦਾ ਜਿੱਥੇ ਆਪਾਂ ਜਾ ਰਹੇ ਹਾਂ ਉੱਥੇ ਦਾ ਇਤਿਹਾਸ ਕੀ ਹੈ। ਜਿਵੇਂ ਕਿ
ਮਤਲਬ ਕਿ ਇਹ ਸਾਡੇ ਲਈ ਨਾ ਇੱਕ ਟੈਸਟ ਸੀਗਾ, ਜਿਹੜਾ ਕਿ ਸਾਡਾ ਬਾਈ ਚਾਂਸ ਹੀ ਹੋ ਗਿਆ। ਜਿਵੇਂ ਟੀਚਰ ਨਹੀਂ ਕਦੇ ਕਦੇ ਸਰਪ੍ਰਾਈਜ਼ ਟੈਸਟ ਕਰ ਲੈਂਦੀ, ਉਹ ਸਰਪ੍ਰਾਈਜ਼ ਟੈਸਟ ਸਾਡੇ ਨਾਲ ਹੋਇਆ।
ਹਾਂ ਹਾਂ ਹਾਂ
ਸੋ ਬਾਈ ਚਾਂਸ ਤੁਸੀਂ ਵੀ ਆਪਣੇ ਬੱਚਿਆਂ ਨਾਲ ਇਦਾਂ ਦਾ ਸਰਪ੍ਰਾਈਜ਼ ਟੈਸਟਿੰਗ ਜ਼ਰੂਰ ਜ਼ਰੂਰ ਕਰਿਆ ਕਰੋ।
ਬੱਚਿਆਂ ਦੇ ਨਾਲ ਦੇਖੋ, ਬੱਚਿਆਂ ਨਾਲ ਬਹਿ ਕੇ ਤੁਸੀਂ PUBG ਜਾਂ ਫ੍ਰੀ ਫਾਇਰ ਜਾਂ ਹੋਰ ਬੈਟਲ ਗਰਾਊਂਡ ਵਗੈਰਾ ਗੇਮਾਂ ਖੇਲਦੇ ਹੋ, ਖੇਲ ਲੈਣੀ ਚਾਹੀਦੀ ਹੈ, ਕੋਈ ਗੱਲ ਨਹੀਂ, ਅੱਜ ਦਾ ਟਾਈਮ ਹੈ, ਹਨਾ? ਪਰ ਜੇ ਇਹੋ ਜਿਹਾ ਕੁਝ ਖੇਲੋ, ਜ਼ਿਆਦਾ ਵਧੀਆ ਨਹੀਂ ਹੈ?
ਬਿਲਕੁਲ।
ਨਾਲੇ ਇਹਦੇ ਨਾਲ ਮਾਈਂਡ ਜਿਹੜਾ ਸ਼ਾਰਪ ਹੁੰਦਾ ਹੈ, ਦਿਮਾਗ ਯਾਦਦਾਸ਼ਤ, ਇੱਕ ਦਿਮਾਗ ਦੀ ਕਸਰਤ ਹੁੰਦੀ ਹੈ, ਠੀਕ ਹੈ?
ਬਿਲਕੁਲ ਜੀ। ਹਾਂਜੀ।
ਨਾਲੇ ਆਪਾਂ ਇਤਿਹਾਸ ਨਾਲ ਜੁੜਦੇ ਹਾਂ, ਆਪਣੇ ਬੱਚੇ ਇਤਿਹਾਸ ਨਾਲ ਜੁੜਨਗੇ। ਜੋ ਚੀਜ਼ ਅਸੀਂ ਭੁੱਲ ਰਹੇ ਹਾਂ, ਸਾਡੇ ਬੱਚੇ ਯਾਦ ਕਰਨਗੇ, ਅਸੀਂ ਵੀ ਯਾਦ ਕਰਾਂਗੇ, ਬੱਚੇ ਵੀ ਯਾਦ ਕਰਨਗੇ।
ਕਿਉਂਕਿ ਅੱਜ ਕੱਲ੍ਹ ਐ ਹੁੰਦਾ, ਆਪਾਂ ਬੱਚਿਆਂ ਨੂੰ ਕੁਛ ਨਾ ਸਿਖਾ ਰਹੇ ਹੁੰਦੇ ਆ,
ਆ ਪ੍ਰਜੋਤ ਸਿੰਘ ਜੀ ਥੋੜੇ ਥੱਲੇ ਨਹੀਂ ਬੈਠੇ, ਉੱਚੇ ਹੋ ਥੋੜੇ।
ਉਹਦੇ ਵਿੱਚੋਂ ਬਹੁਤ ਕੁਝ ਆਪਾਂ ਨੂੰ ਸਿੱਖਣ ਨੂੰ ਮਿਲ ਜਾਂਦਾ ਵਾ।
ਤੇ ਹਾਂ, ਮੈਂ ਇਹ ਦੱਸਦਾ, ਗੱਡੀ ਰੋਕ ਕੇ ਵੀਡੀਓ ਬਣਾ ਰਹੇ ਹਾਂ, ਉਹ ਕਹਿੰਦੇ ਪਤਾ ਹੀ ਹੈ ਭਾਈ, ਤਾਂ ਹੀ ਤਾਂ ਇੱਦਾਂ ਬੈਠੇ ਹਾਂ। ਨਹੀਂ, ਮੈਂ ਕਈ ਵਾਰ ਕਹਿੰਦੇ ਗੱਡੀ ਚੱਲਦੀ ਨਹੀਂ, ਨਹੀਂ, ਗੱਡੀ ਖੜਾਈ ਹੋਈ ਹੈ, ਆਰਾਮ ਨਾਲ ਬੈਠੇ ਹਾਂ, ਠੀਕ ਹੈ ਜੀ।
ਨਹੀਂ ਨਹੀਂ, ਗੱਡੀ ਰੋਕੀ ਹੋਈ ਹੈਗੀ।
ਤੇ ਬਾਕੀ ਗੁਰੂ ਗੋਬਿੰਦ ਸਿੰਘ ਨਾਲ ਜੁੜੇ ਹੋਏ ਸਵਾਲ ਜਵਾਬ ਦੀ ਵੀਡੀਓ ਹੋਰ ਵੀ ਅਸੀਂ ਤਿਆਰ ਕੀਤੀ ਹੈ ਜੀ।
ਹਾਂਜੀ।
ਕਿਉਂ? ਕਿਉਂਕਿ ਵਿਸਾਖੀ ਕਰਕੇ, ਵਿਸਾਖੀ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਨਾਲ ਜੁੜੇ ਹੋਏ ਕਈ ਸਵਾਲ ਜਵਾਬ ਦੀ ਵੀਡੀਓ ਤਿਆਰ ਕੀਤੀਆਂ ਨੇ, ਜੋ ਕਿ ਆਪ ਜੀ ਕੌਮੀ ਸੋਚ YouTube channel ਤੇ ਜਾ ਕੇ ਦੇਖ ਸਕਦੇ ਹੋ।
ਬਿਲਕੁਲ ਜੀ। ਜੀ।
Facebook ਤੇ ਵੀਡੀਓ ਅਵੇਲੇਬਲ ਹੈ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਕਰੋ, ਜਾਣਕਾਰੀ ਅੱਗੇ ਤੱਕ ਪਹੁੰਚੇ। ਕਮੀ ਪੇਸ਼ੀ ਲੱਗਦੀ ਹੈ ਉਹ ਸਾਨੂੰ ਦੱਸੋ, ਸੁਧਾਰ ਕਰਾਂਗੇ, ਠੀਕ ਹੈ।
ਹਾਂਜੀ।
ਦਿਲ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।